ਅੱਜ ਤੋਂ ਪ੍ਰਣ ਕਰ ਲਓ ਵੀ ਦਸਤਾਰ ਸਜਾਵਾਂਗੇ।
ਵੱਡਾ ਹੋ ਕੇ ਪੱਗ ਬੰਨ੍ਹਣੀ ਆ।
ਮੇਰਾ ਬੇਟਾ ਬੜਾ ਖੁਸ਼ ਹੋਊਗਾ ਅੱਜ ਮੈਨੂੰ ਦੇਖ ਕੇ, ਜਦ ਮੈਂ ਸ਼ਾਮਾਂ ਨੂੰ ਘਰੇ ਜਾਵਾਂ।
ਮੈਂ ਪ੍ਰਣ ਕਰਦਾ ਕਿ ਮੈਂ ਹਰ ਰੋਜ਼ ਪਗੜੀ ਸਜਾਵਾਂ।
ਮੈਂ ਦਸਤਾਰ ਸਜਾਇਆ ਕਰਾਂਗਾ।
ਜੇ ਤੁਸੀਂ ਸਿੱਖ ਹੋ ਤੇ ਤੁਸੀਂ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਪਿਆਰ ਕਰਦੇ ਹੋਵੋਗੇ। ਜੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਕਲਗੀਧਰ ਪਾਤਸ਼ਾਹ ਨਾ ਕਰਾਉਂਦੇ ਤੇ ਸਾਨੂੰ ਆ ਮਾਣ ਤਾਣ ਨਾ ਮਿਲਦਾ। ਤੇ ਜਿੰਨੇ ਸਾਡੇ ਪੰਜਾਬ ਦੇ ਨੌਜਵਾਨ ਦੇਸ਼ਾਂ ਵਿਦੇਸ਼ਾਂ ਵਿੱਚ, ਇੰਡੀਆ ਵਿੱਚ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਇੱਕ ਮਹੀਨਾ ਅਸੀਂ ਕਿਉਂ ਨਾ ਗੁਰਮਰਿਆਦਾ ਵਿੱਚ ਰਹਿ ਕੇ ਠੇਕਿਆਂ ਵੱਲ ਨਾ ਜਾਈਏ, ਸ਼ਰਾਬ ਵੱਲ ਨਾ ਜਾਈਏ, ਦਾੜ੍ਹੀ ਨਾ ਕਟਾਈਏ। ਕੀ ਪਤਾ ਸਾਹਿਬਜ਼ਾਦੇ ਕਿਰਪਾ ਹੀ ਕਰ ਦੇਣ, ਜਿਹੜਾ ਸਾਡਾ ਮਨ ਨਹੀਂ ਮੰਨਦਾ ਤੇ ਉਹ ਸੱਚੀ ਮਨ ਮੰਨ ਜਾਏ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਇਸ ਮਹੀਨੇ ਆਪਣੇ ਆਪ ਨੂੰ ਕੰਪਲੀਟ ਸਰੈਂਡਰ ਕਰੀਏ ਸਾਹਿਬਜ਼ਾਦਿਆਂ ਨੂੰ, ਤੇ ਜਦੋਂ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਜਾਈਏ, ਸੋਹਣੀਆਂ ਕੇਸਰੀ ਤੇ ਨੀਲੀਆਂ ਚਿੱਟੀਆਂ ਦਸਤਾਰਾਂ ਸਜਾ ਕੇ ਜਾਈਏ, ਤਾਂ ਕਿ ਸਾਹਿਬਜ਼ਾਦਿਆਂ ਨੂੰ ਸਾਡੇ ਉੱਤੇ ਬਹੁਤ ਮਾਣ ਹੋਵੇ।